ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਦੱਸਦੇ ਹੁੰਦੇ ਆ, ਜਿਹੜੇ ਬੀਜ ਲਾਉਣਾ, ਦੇਸੀ ਰੁੱਖਾਂ ਦੇ ਜਿਹੜੇ ਬੀਜ ਹੁੰਦੇ ਉਹਨੂੰ ਲਾ ਰਿਹਾ ਫਰਵਰੀ ਐਂਡ ਤੋਂ ਸ਼ੁਰੂ ਕਰਕੇ ਹੁਣ ਮਾਰਚ, ਅੱਜ ਇਹ ਮਾਰਚ ਮਹੀਨੇ ਅਸੀਂ ਸਿੰਬਲ ਦਾ ਜਿਹੜਾ ਰੁੱਖ ਦਾ ਬੀਜ ਆ, ਇਹਨੂੰ ਬੀਜਣ ਲੱਗੇ ਹੋਏ ਆ ਵੀ ਰਾਈਟ ਟਾਈਮ ਆ ਸਿੰਬਲ ਦੇ ਰੁੱਖ ਦਾ, ਕਿਉਂਕਿ ਇਹ ਕਈ ਵਾਰ ਕਹਿੰਦੇ ਵੱਡਾ ਨਹੀਂ ਹੋਊਗਾ ਤਾਂ ਇਹ ਸਰਦੀ ਕਈ ਵਾਰ ਔਖਾ ਕੱਟਦਾ ਹੈਗਾ, ਫਰੋਸਟ ਸਹਾਰਦਾ ਨਹੀਂ ਹੈਗਾ। ਉਹਨੂੰ ਘੰਟਾ ਪਾਣੀ 'ਚ ਭਿਉਣਾ ਬੀਜ ਨੂੰ ਤੇ ਨਾਲ ਦੀ ਨਾਲ ਫਿਰ ਲਾ ਦੇਣਾ ਹੈਗਾ। ਤੇ ਇਹ ਇੰਡੀਆ ਦਾ ਨੇਟਿਵ ਰੁੱਖ ਆ ਤੇ ਪਵਿੱਤਰ ਗੁਰਬਾਣੀ 'ਚ ਸਾਡਾ ਇਹਦਾ ਜ਼ਿਕਰ ਆਉਂਦਾ ਹੈਗਾ ਤੇ ਇਹ ਇਸ ਕਰਕੇ ਇਹਦੀ ਖਾਸੀਅਤ ਬਹੁਤ ਜ਼ਿਆਦਾ ਹੈਗੀ। ਜਿੰਨੀ ਸਾਡੀ ਪੁਰਾਣੀਆਂ ਬਿਲਡਿੰਗਾਂ ਹੈਗੀਆਂ, ਚਾਹੇ ਸ਼ਹਿਰ ਪਟਿਆਲਾ ਹੋਵੇ, ਚਾਹੇ ਲੁਧਿਆਣਾ ਹੋਵੇ, ਜਿਹੜਾ ਵੀ ਵੱਡੇ ਸ਼ਹਿਰ ਆ, ਉਹਦੀਆਂ ਜਿਹੜੀ ਬਿਲਡਿੰਗਾਂ ਦੇ ਐਂਟਰੈਂਸ ਤੇ ਤੁਹਾਨੂੰ ਇਹ ਰੁੱਖ ਮਿਲਦਾ ਹੈਗਾ। ਤੇ ਅੱਜ ਕੱਲ੍ਹ ਉਹਦਾ ਫੁੱਲ ਬਹੁਤ ਹੀ ਲਾਲ ਵੱਡਾ ਫੁੱਲ ਆ, ਉਹ ਤੁਹਾਨੂੰ ਖਿੰਡਿਆ ਦਿਖਦਾ ਤੇ ਉਹ ਚਾਦਰ ਵਿਛੀ ਥੱਲੇ ਦਿਖ ਰਹੀ ਆ। ਇਹਦੀ ਖਾਸੀਅਤ ਹੈ ਕਿ ਜਿਹੜੇ ਫਲ ਜਦੋਂ ਪੱਕ ਜਾਂਦੇ ਹੈਗੇ ਤੇ ਰੂੰ ਜਿਹੜੀ ਹੈਗੀ ਆ, ਉਹਨੂੰ ਪੁਰਾਣੇ ਸਮੇਂ ਵਿੱਚ ਸਿਰਹਾਣੇ ਤੇ ਰਜਾਈਆਂ ਸਟੱਫ ਕਰਨ ਵਾਸਤੇ ਮਤਲਬ ਕਹਿੰਦੇ ਉਹਨੂੰ ਵਰਤਿਆ ਜਾਂਦਾ ਸੀਗਾ। ਤੇ ਪੁਰਾਣੇ ਸਮੇਂ 'ਚ ਇਹ ਵੀ ਸੀਗਾ, ਜੇ ਕਿਸੇ ਬੱਚੇ ਨੂੰ ਨਮੋਨੀਆ ਹੋ ਜਾਂਦਾ ਸੀਗਾ ਤਾਂ ਇਹਦਾ ਜਿਹੜਾ ਗੱਦਾ ਹੁੰਦਾ ਸੀ ਬਣਾ ਕੇ ਉਹਨੂੰ ਪਾਇਆ ਜਾਂਦਾ ਸੀ ਗਰਮੈਸ਼ ਵਾਸਤੇ। ਜੇ ਦੇਖੇ ਕਿੱਡੇ ਵੱਡੇ ਸਿੰਬਲ ਹੋ ਸਕਦੇ ਆ, ਨਦੌੜ ਇੱਕ ਵਾਈਲਡ ਲਾਈਫ ਸੈਂਚੁਰੀ ਆ ਉੱਤਰਾਖੰਡ ਦੇ ਵਿੱਚ, ਉੱਥੇ 36 ਮੀਟਰ ਟਾਲ, ਮਤਲਬ 100 ਫੁੱਟ ਤੋਂ ਉੱਪਰ ਲੰਬਾਈ ਤੇ 16 ਮੀਟਰ ਘੇਰਾ, ਐਡਾ ਵੱਡਾ ਰੁੱਖ ਆ ਤੇ ਉਹਦੇ 12-15 ਬੰਦੇ ਚਾਹੀਦੇ ਉਹਨੂੰ ਜੱਫਾ ਪਾਉਣ ਵਾਸਤੇ। ਇਸੇ ਤਰ੍ਹਾਂ ਇੱਕ ਬਾਰਾਂਦਰੀ ਗਾਰਡਨ ਪਟਿਆਲੇ ਹੈਗਾ, ਬਹੁਤ ਵੱਡਾ ਰੁੱਖ ਵਿਸ਼ਾਲ, ਉਹ ਵੀ ਸਾਡੇ ਖੜਾ ਹੈਗਾ। ਉੱਤਰਾਖੰਡ ਦੇ ਲੋਕ ਹੈਗੇ ਜਿਹੜੇ ਇਹਦੀ ਜਿਹੜੀ ਮਤਲਬ ਕਹਿੰਦਾ ਸਬਜ਼ੀ ਹੈਗੀ ਆ ਫਲਾਵਰ ਬਡ ਦੀ ਬਣਾ ਕੇ ਖਾਂਦੇ ਆ। ਤਾਂ ਉਸ ਤੋਂ ਬਾਅਦ ਜਿਹੜੇ ਮਹਾਰਾਸ਼ਟਰ ਤੇ ਕਰਨਾਟਕਾ ਦੇ ਲੋਕ ਆ, ਉਹ ਇਹਦੀ ਮਤਲਬ ਕਹਿੰਦਾ ਡਰਾਈਡ ਜਿਹੜੀਆਂ ਇਹਦੀ ਫਲਾਵਰ ਬਡ ਨੂੰ ਸੁਕਾ ਕੇ ਮਸਾਲੇ ਦੇ ਤੌਰ ਤੇ ਵਰਤਦੇ ਹੈਗੇ ਆ।